ਤੇ ਗੁਰੂ ਰਾਮਦਾਸ ਸਾਹਿਬ ਜੀ ਦੇ ਪੁੱਤਰ ਨੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਇਸ ਪਵਿੱਤਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ। ਇਹ ਨੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਦੋ ਪੁੱਤਰ ਨੇ, ਬਾਬਾ ਮੋਹਨ ਤੇ ਬਾਬਾ ਮੋਹਰੀ ਜੀ। ਉਹਨਾਂ ਕੋਲੋਂ ਬਾਣੀ ਦੀਆਂ ਪੋਥੀਆਂ ਸੀ, ਭਾਈ ਗੁਰਦਾਸ ਜੀ ਨੂੰ ਲੈਣ ਵਾਸਤੇ ਭੇਜਿਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਤੇ ਜਵਾਬ ਦਿੱਤਾ। ਮਹਾਰਾਜ ਕਹਿੰਦੇ ਨੇ ਬਾਣੀ ਵੱਡੀ ਹੈ, ਆਪ ਲੈਣ ਜਾਵਾਂਗੇ। ਫਿਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੰਗੇ ਪੈਰੀਂ ਆਪ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗਏ ਤੇ ਬਾਬੇ ਮੋਹਨ ਕੋਲੋਂ gurbani ਦੀਆਂ ਪੋਥੀਆਂ ਲਈਆਂ ਤੇ gurbani ਦੀਆਂ ਪੋਥੀਆਂ ਲਿਆ ਕੇ ਪਾਲਕੀ ਵਿੱਚ ਸਜਾਈਆਂ, ਨੰਗੇ ਪੈਰੀਂ ਕੀਰਤਨ ਕਰਦੇ ਕਰਦੇ ਜਿੱਥੇ ਅੱਜ ਗੁਰਦੁਆਰਾ ਸਰੋਵਰ ਵੀ ਹੈ, ਰਾਮਸਰ ਸਾਹਿਬ ਦਾ ਸਰੋਵਰ, ਉਹਦੇ ਕੰਢੇ ਤੇ ਬਹਿ ਕੇ ਫਿਰ ਭਾਈ ਗੁਰਦਾਸ ਜੀ ਨੂੰ ਹੈੱਡ ਲਖਾਰੀ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਸਹਾਇਕ ਲਖਾਰੀ ਲਾਇਆ ਗਿਆ। 1601 ਵਿੱਚ ਸ਼ੁਰੂ ਹੋਈ ਸੀ ਇਹ ਸੇਵਾ। 1601 ਚ 4 ਸਾਲ ਲੱਗੇ, 1604 ਦੇ ਵਿੱਚ ਜਾ ਕੇ ਇਹ ਤਰਤੀਬੱਧ ਕੀਤਾ ਗਿਆ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ। ਫਿਰ ਉਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਤੋਂ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ, ਕਿਉਂਕਿ ਨੌਵਿਆਂ ਦੀ ਬਾਅਦ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਵਿੱਚ ਦਰਜ ਕਰਦੇ ਆ, ਪੰਜ ਗੁਰੂ ਸਾਹਿਬਾਨਾਂ ਦੀ ਬਾਣੀ, ਭੱਟਾਂ ਦੀ ਬਾਣੀ ਤੇ ਅੱਗੇ ਜਾ ਕੇ ਫਿਰ ਭਗਤਾਂ ਦੀ ਬਾਣੀ ਇਹਦੇ ਵਿੱਚ ਦਰਜ ਕੀਤੀ ਗਈ। ਤੇ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਗਿਆ, ਕਹਿੰਦੇ ਜੀ ਸੁਖ ਆਸਨ ਪੋਥੀ ਸਾਹਿਬ ਕਹਿੰਦੇ ਸੀ। ਮਹਾਰਾਜ ਕਹਿੰਦੇ ਨੇ ਪੋਥੀ ਪਰਮੇਸ਼ਰ ਕਾ ਥਾਨ। ਗਰੀਬ ਨਵਾਜ ਕਹਿੰਦੇ ਨੇ ਸਾਡਾ ਆਸਣ ਥੱਲੇ ਲਾ ਦਿਓ, ਵੱਡਾ ਪਲੰਘਾ ਵਿਛਾਓ, ਉੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਉਦੋਂ ਆਦਿ ਗ੍ਰੰਥ ਕਹਿੰਦੇ ਸੀ। ਗੁਰੂ ਅਰਜਨ ਦੇਵ ਸਾਹਿਬ ਜੀ ਦੇ ਵੇਲੇ ਆਦਿ ਗ੍ਰੰਥ ਕਹਿੰਦੇ ਸੀ। ਕਹਿੰਦੇ ਆਦਿ ਗ੍ਰੰਥ ਦੀ ਪੋਥੀ ਸਾਹਿਬ, ਸਾਡਾ ਆਸਣ ਥੱਲੇ, ਇਹਨਾਂ ਦਾ ਉੱਪਰ ਪਲੰਘੇ ਤੇ ਸੁਭਾਏਮਾਨ ਕਰਨਾ ਹੈ। ਤੇ ਅੱਜ ਵੀ ਅਕਾਲ ਤਖਤ ਸਾਹਿਬ ਜਾਂਦੇ ਹੋ ਨਾ, ਕੋਠਾ ਸਾਹਿਬ ਦਰਸ਼ਨ ਕਰਨ ਜਾਂਦੇ ਹੋ, ਕੋਠਾ ਸਾਹਿਬ ਦੇ ਵਿੱਚ ਪਲੰਘ ਦੇ ਥੱਲੇ ਇੱਕ ਚਿੱਟੀ ਚਾਦਰ ਵਿਛਾਈ ਜਾਂਦੀ ਹੈ, ਉਹ ਆਸਣ ਹੈ ਗੁਰੂ ਅਰਜਨ ਦੇਵ ਸਾਹਿਬ ਜੀ ਦਾ। ਉਦੋਂ ਨਹੀਂ, ਅੱਜ ਵੀ ਗੁਰੂ ਅਰਜਨ ਦੇਵ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਆਸਣ ਵਿਛਾ ਕੇ ਸੁਭਾਏਮਾਨ ਹੁੰਦੇ ਨੇ ਅੱਜ ਵੀ। ਇਹ ਉਹਨਾਂ ਦੇ ਨਾਂ ਦੀ ਚਾਦਰ ਅੱਜ ਵੀ ਵਿਛਦੀ ਹੈ।
ਫਿਰ ਇੱਕ ਆਇਆ ਦਿਨ ਜਿਹੜਾ ਚੌਥ ਨੂੰ ਆਉਣਾ, ਉਹ ਦਿਨ ਆਇਆ। ਮਹਾਰਾਜ ਕਹਿੰਦੇ ਨੇ ਸੱਚੇ ਪਾਤਸ਼ਾਹ ਜੀ ਨੇ ਸੇਵਾ ਵੀ ਕਰਵਾਈ, ਹਰਮੰਦਰ ਸਾਹਿਬ ਦੀ ਸੇਵਾ ਕਰਵਾਈ, ਸਾਈਂ ਮੀਆਂ ਮੀਰ ਦੇ ਹੱਥੋਂ ਕਰਵਾਈ, ਸਾਰੇ ਸਿੱਖਾਂ ਨਾਲ ਲੱਗ ਕੇ ਮਹਾਰਾਜ ਨੇ ਆਪ ਸੇਵਾ ਕਰਵਾਈ। ਮਹਾਰਾਜ ਕਹਿੰਦੇ ਨੇ ਅੱਜ ਪੋਥੀ ਪਰਮੇਸ਼ਰ ਕਾ ਥਾਨ ਹੈ ਨਾ ਜਿਹੜੀ, ਇਹਨੂੰ ਅਮਲੀ ਜਾਮੇ ਦੇ ਵਿੱਚ ਪ੍ਰਕਾਸ਼ਮਾਨ ਕਰਨਾ ਹੈ। ਮਹਾਰਾਜ ਕਹਿੰਦੇ ਪਹਿਲਾਂ ਵੀ ਸ਼ਬਦ ਗੁਰੂ ਸੀ, ਅੱਜ ਵੀ ਗੁਰੂ ਹੈ। ਕਹਿੰਦੇ ਜੀ ਪ੍ਰਕਾਸ਼ਮਾਨ ਕਿਵੇਂ ਕਰਨਾ? ਮਹਾਰਾਜ ਕਹਿੰਦੇ ਆਓ ਫਿਰ ਸਾਰੇ। ਕਿਸੇ ਨੇ ਖੜਤਾਲਾਂ ਚੁੱਕੀਆਂ, ਕਿਸੇ ਨੇ ਸੁਰੰਦਾ ਚੁੱਕਿਆ, ਕਿਸੇ ਨੇ ਮਰਦੰਗ ਚੁੱਕੀ ਤੇ ਕਿਸੇ ਨੇ ਚਿਮਟਾ ਚੁੱਕਿਆ। ਕੀਰਤਨ ਕਰਦੇ ਆਏ ਕੋਠਾ ਸਾਹਿਬ ਤੋਂ, ਜਿਵੇਂ ਅੱਜ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਪਾਲਕੀ ਆਉਂਦੀ ਹੈ, ਉਵੇਂ ਹੀ ਆਈ। ਅੱਜ ਸ਼ਬਦ ਗਾਉਂਦੇ ਆਉਂਦੇ ਨੇ, ਉਦੋਂ ਕੀਰਤਨ ਹੋਇਆ ਪਹਿਲੀ ਵਾਰੀ। ਪਾਲਕੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਆਦਿ ਗ੍ਰੰਥ ਜੀ ਦਾ ਆਸਣ ਲਾਇਆ ਗਿਆ, ਪਾਲਕੀ ਦੇ ਵਿੱਚ ਸੁਭਾਇਮਾਨ ਕੀਤਾ ਗਿਆ। ਗੁਰੂ ਅਰਜਨ ਦੇਵ ਸਾਹਿਬ ਨੇ ਆਪ ਮੋਢਾ ਲਾਇਆ, ਬਾਬਾ ਬੁੱਢਾ ਸਾਹਿਬ ਨੇ ਆਪ ਪਾਲਕੀ ਨੂੰ ਮੋਢਾ ਲਾਇਆ, ਭਾਈ ਗੁਰਦਾਸ ਜੀ ਨੇ ਆਪ ਪਾਲਕੀ ਨੂੰ ਮੋਢਾ ਲਾਇਆ। ਜਿੱਥੇ ਅੱਜ ਦਰਬਾਰ ਸਾਹਿਬ ਹੈ ਹਰਮੰਦਰ ਸਾਹਿਬ, ਉੱਥੇ ਜਾ ਕੇ ਸੱਚੇ ਪਾਤਸ਼ਾਹ ਜੀ ਨੇ ਪ੍ਰਕਾਸ਼ਮਾਨ ਕੀਤਾ ਤੇ ਬਾਬੇ ਬੁੱਢੇ ਨੂੰ ਆਖਿਆ। ਸੂਰਜ ਪ੍ਰਕਾਸ਼ ਵਿੱਚ ਲਿਖੀਆਂ ਸਤਰਾਂ ਨੇ। ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮ ਹੋਇਆ, ਕਹਿੰਦੇ ਜੀ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੈ ਸਭ ਪੰਥ। ਕਹਿੰਦੇ ਬਾਬਾ ਬੁੱਢਾ ਜੀ ਗ੍ਰੰਥ ਨੂੰ ਪ੍ਰਕਾਸ਼ ਕਰੋ, ਆਵਾਜ਼ ਦਿਓ, ਸਾਰਾ ਪੰਥ ਸੁਣੇਗਾ। ਕਹਿੰਦੇ ਨੇ ਫਿਰ ਐਵੇਂ ਕੀਤਾ, ਬਾਬਾ ਬੁੱਢਾ ਸਾਹਿਬ ਜੀ ਨੇ ਪਾਵਨ ਬੀੜ ਨੂੰ ਪ੍ਰਕਾਸ਼ ਕੀਤਾ। ਅਦਬ ਸੰਗ ਤਬ ਗ੍ਰੰਥ ਸੁਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੇ ਇਦਾਂ ਪ੍ਰਕਾਸ਼ ਕੀਤਾ। ਮਹਾਰਾਜ ਕਹਿੰਦੇ ਨੇ ਹੁਣ ਪਹਿਲਾ ਹੁਕਮਨਾਮਾ, ਦੁਨੀਆ ਦਾ ਸਭ ਤੋਂ ਪਹਿਲਾ ਹੁਕਮਨਾਮਾ ਬਾਬਾ ਬੁੱਢਾ ਸਾਹਿਬ ਨੇ ਲਿਆ। ਤੇ ਹੁਕਮਨਾਮਾ ਕੀ ਸੀ ਜੀ? ਸੂਹੀ ਮਹੱਲਾ ਪੰਜਵਾਂ ਬਾਬੇ ਬੁੱਢੇ ਨੇ ਗਾਇਆ। ਪਾਵਨ ਬਾਣੀ ਦੀਆਂ ਪੰਕਤੀਆਂ ਸਭ ਬੋਲੋ। ਬਾਬਾ ਬੁੱਢਾ ਸਾਹਿਬ ਜੀ ਨੇ ਹੁਕਮਨਾਮਾ ਲਿਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ
ਆਇਆ ਰਾਮ।
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਧਰਤ ਸੁਹਾਵੀ ਤਾਲ ਸੁਹਾਵਾ, ਧਰਤ
ਸੁਹਾਵੀ ਤਾਲ ਸੁਹਾਵਾ,
ਧਰਤ ਸੁਹਾਵੀ ਤਾਲ ਸੁਹਾਵਾ,
ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ,
ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਤ ਸੁਹਾਵੀ
ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਜਲ ਛਾਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਸੰਤਾਂ ਕੇ ਕਾਰਜ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਸੰਤਾਂ ਕੇ ਕਾਰਜ
ਆਪ ਖਲੋਇਆ, ਹਰ ਕੰਮ ਕਰਾਵਣ
ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
Santa Ke Karaj ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ।
ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ। ਇਹ ਪਹਿਲਾ ਪਾਵਨ ਵਾਕ ਸੀ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਨੇ ਲਿਆ ਤੇ ਮਾਣ ਹਾਸਲ ਹੋਇਆ ਬਾਬਾ ਬੁੱਢਾ ਸਾਹਿਬ ਜੀ ਨੂੰ ਸਿੱਖ ਕੌਮ ਦੇ ਪਹਿਲੇ ਗ੍ਰੰਥੀ ਦਾ। ਵਡਿਆਈਆਂ ਦਿੱਤੀਆਂ ਨੇ ਗੁਰੂ ਨੇ ਆਪਣੇ ਸਿੱਖ ਨੂੰ, ਨਹੀਂ ਤੇ ਜਿਹੜਾ ਗੁਰੂ ਬਾਣੀ ਰਚ ਸਕਦਾ ਹੈ, ਜਿਹੜਾ ਸੰਪਾਦਨਾ ਕਰ ਸਕਦਾ, ਉਹ ਪ੍ਰਕਾਸ਼ ਨਹੀਂ ਕਰ ਸਕਦਾ, ਹੁਕਮਨਾਮਾ ਨਹੀਂ ਲੈ ਸਕਦਾ? ਨਹੀਂ, ਆਪਣੇ ਸਿੱਖਾਂ ਨੂੰ ਵਡਿਆਈਆਂ ਦਿੱਤੀਆਂ। ਕੋਈ ਹਰਮੰਦਰ ਸਾਹਿਬ ਮਿਨਿਸਟਰ ਆ ਜਾਏ, ਵੱਡੇ ਤੋਂ ਵੱਡਾ ਆ ਜਾਏ, ਕਦੇ ਕੀਰਤਨ ਬੰਦ ਨਹੀਂ ਹੁੰਦਾ। ਹਰ ਰੋਜ਼ ਸੋਦਰ ਦੀ ਰਹਿਰਾਸ ਤੋਂ ਬਾਅਦ ਬੀੜ ਬਾਬਾ ਬੁੱਢਾ ਸਾਹਿਬ ਤੋਂ ਬਾਬੇ ਬੁੱਢੇ ਦੀ ਚੌਂਕੀ ਆਉਂਦੀ ਹੈ, ਉਦੋਂ 2 ਮਿੰਟ ਵਾਸਤੇ ਹਰ ਰੋਜ਼ ਕੀਰਤਨ ਬੰਦ ਹੁੰਦਾ ਹੈ। ਬਾਬੇ ਬੁੱਢੇ ਦੀ ਚੌਂਕੀ ਆਉਂਦੀ ਹੈ, ਸ਼ਬਦ ਪੜ੍ਹਦੇ ਨੇ, ਮੱਥਾ ਟੇਕਦੇ ਨੇ, ਅੱਗੇ ਲੰਘਦੇ ਨੇ, ਫੇਰ ਦੁਬਾਰੇ ਕੀਰਤਨ ਸ਼ੁਰੂ ਹੁੰਦਾ ਹੈ। ਉਦੋਂ ਮਾਣ ਨਹੀਂ ਸੀ ਦਿੱਤਾ, ਮਾਣ ਅੱਜ ਹਰ ਰੋਜ਼ ਦਿੰਦੇ ਨੇ। ਪ੍ਰਤੱਖ ਹੈ, ਰੋਜ਼ ਕਦੇ ਕੀਰਤਨ ਬੰਦ ਨਹੀਂ ਹੁੰਦਾ। ਪਰ ਬੁੱਢਾ ਸਾਹਿਬ ਇੱਕ ਚੌਂਕ ਕਹਿੰਦੇ ਨੇ ਚੌਂਕੀ ਨਹੀਂ ਆਉਂਦੀ, ਬਾਬਾ ਬੁੱਢਾ ਸਾਹਿਬ ਹਰ ਰੋਜ਼ ਆਉਂਦੇ ਨੇ। ਸਿੱਖਾਂ ਦੀ ਭਾਵਨਾ, ਚੌਂਕੀ ਨਹੀਂ ਆਉਂਦੀ, ਇਹ ਬਾਬਾ ਹੀ ਆਉਂਦੇ ਆਪ, ਸੇਵਾਦਾਰ ਹੀ ਆਉਂਦੇ ਨੇ। ਤੇ ਭਾਈ ਗੁਰਦਾਸ ਜੀ ਨੂੰ ਮਾਣ ਹਾਸਲ ਹੋਇਆ ਗੁਰੂ ਘਰ ਦੇ ਵੇਦ ਵਿਆਸ ਹੋਣ ਦਾ। ਆਓ, ਮੈਂ ਬਹੁਤ ਲੰਮਾ ਟਾਈਮ ਨਹੀਂ, ਸੱਚੇ ਪਾਤਸ਼ਾਹ ਜੀ ਦਾ ਅਦਬ ਸਤਿਕਾਰ ਅਸੀਂ।